ਮਨਜੋਤ ਇੱਕ ਪੜ੍ਹੀ ਲਿਖੀ ਕੁੜੀ ਸੀ। ਉਹ ਇੱਕ ਪ੍ਰਾਈਵੇਟ ਸੈਕਟਰ ਵਿੱਚ ਨੌਕਰੀ ਕਰਦੀ ਸੀ। ਉਹ ਆਪਣੇ ਘਰ ਦਾ ਖਰਚ, ਆਪਣੇ ਬੇਟੇ ਦੀ ਪੜ੍ਹਾਈ ਦਾ ਖਰਚ ਆਪ ਹੀ ਚੁੱਕਦੀ ਸੀ। ਵਿਆਹ ਨੂੰ 5 ਸਾਲ ਹੋ ਚੁੱਕੇ ਸਨ। ਉਸ ਦਾ ਪਤੀ ਵੀ ਇੱਕ ਪ੍ਰਾਈਵੇਟ ਨੌਕਰੀ ਕਰਦਾ ਸੀ ਤੇ ਜੋ ਵੀ ਕਮਾਉਂਦਾ ਉਹ ਆਪਣੀ ਸ਼ਰਾਬ ਵਿੱਚ ਉਡਾ ਦਿੰਦਾ। ਮਨਜੋਤ ਦੀ ਮਾਂ ਬਚਪਨ ਵਿੱਚ ਹੀ ਇਸ ਦੁਨੀਆ ਤੋਂ ਚਲੀ ਗਈ ਸੀ। ਉਸ ਦੀ ਮਾਂ ਨੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਉਸ ਨੂੰ ਜਨਮ ਦਿੱਤਾ ਸੀ। ਉਸ ਦੇ ਮਾਪਿਆਂ ਦੇ ਵਿਆਹ ਨੂੰ 10 ਸਾਲ ਹੋ ਚੁੱਕੇ ਸਨ, ਪਰ ਉਹਨਾਂ ਕੋਲ ਕੋਈ ਔਲਾਦ ਨਹੀਂ ਸੀ। ਬਹੁਤ ਡਾਕਟਰਾਂ ਦੇ ਧੱਕੇ ਖਾਧੇ ਤਾਂ ਕਿਤੇ ਜਾ ਕੇ ਉਹ ਪੈਦਾ ਹੋਈ। ਡਾਕਟਰਾਂ ਨੇ ਮਨਜੋਤ ਦੇ ਪਿਓ ਰਤਨ ਸਿੰਘ ਤੇ ਮਾਂ ਕਰਮੀ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਕਰਮੀ ਮਾਂ ਤਾਂ ਬਣ ਸਕਦੀ ਹੈ, ਪਰ ਬੱਚਾ ਪੈਦਾ ਕਰਨਾ ਉਸ ਲਈ ਜਾਨਲੇਵਾ ਹੋ ਸਕਦਾ ਹੈ। ਪਰ ਕਰਮੀ ਨੇ ਕਿਹਾ ਕਿ ਉਹ ਕਿਸੇ ਵੀ ਕੀਮਤ 'ਤੇ ਮਾਂ ਬਣਨਾ ਚਾਹੁੰਦੀ ਹੈ ਤੇ ਆਪਣੀ ਔਲਾਦ ਦਾ ਮੂੰਹ ਦੇਖਣਾ ਚਾਹੁੰਦੀ ਹੈ। ਰਤਨ ਸਿੰਘ ਨੇ ਉਸ ਨੂੰ ਬਹੁਤ ਸਮਝਾਇਆ ਕਿ ਅਸੀਂ ਬੱਚਾ ਗੋਦ ਲੈ ਲੈਂਦੇ ਹਾਂ, ਪਰ ਉਹ ਨਾ ਮੰਨੀ। ਆਖਿਰਕਾਰ ਮਨਜੋਤ ਇਸ ਦੁਨੀਆ ਵਿੱਚ ਆਈ। ਉਸ ਤੋਂ ਬਾਅਦ ਕਰਮੀ ਬਿਮਾਰ ਰਹਿਣ ਲੱਗ ਪਈ। ਰਤਨ ਸਿੰਘ ਨੇ ਉਸ ਦਾ ਬਹੁਤ ਇਲਾਜ ਕਰਵਾਇਆ ਤੇ ਉਸ ਦਾ ਬਹੁਤ ਖਿਆਲ ਰੱਖਿਆ। ਜਦੋਂ ਮਨਜੋਤ 2 ਸਾਲ ਦੀ ਸੀ ਤਾਂ ਕਰਮੀ ਇਸ ਦੁਨੀਆ ਤੋਂ ਚਲੀ ਗਈ। ਕੁਝ ਮਹੀਨੇ ਤਾਂ ਰਤਨ ਸਿੰਘ ਨੇ ਮਨਜੋਤ ਦੀ ਦੇਖਭਾਲ ਆਪ ਕੀਤੀ, ਪਰ ਹੁਣ ਉਹ ਬਾਹਰ ਜਾ ਕੇ ਕੰਮ ਨਹੀਂ ਸੀ ਕਰ ਸਕਦਾ ਕਿਉਂਕਿ ਘਰ ਮਨਜੋਤ ਦੀ ਦੇਖਭਾਲ ਲਈ ਕੋਈ ਨਹੀਂ ਸੀ। ਮਨਜੋਤ ਦੀ ਤਾਈ ਸੰਤੋ ਚੰਗੀ ਔਰਤ ਸੀ। ਉਸਨੇ ਕਰਮੀ ਦੀ ਵੀ ਬੜੀ ਸੇਵਾ ਕੀਤੀ ਸੀ। ਤੇ ਇੱਕ ਦਿਨ ਉਸ ਦੀ ਤਾਈ ਸੰਤੋ ਤੇ ਤਾਇਆ ਦਲੇਰ ਸਿੰਘ ਉਸ ਨੂੰ ਆਪਣੀ ਝੋਲੀ ਵਿੱਚ ਪਵਾ ਕੇ ਆਪਣੇ ਘਰ ਲੈ ਗਏ। ਸੰਤੋ ਆਖਦੀ ਕਿ ਮੈਂ ਕਰਮੀ ਨਾਲ ਵਾਅਦਾ ਕੀਤਾ ਸੀ ਕਿ ਉਸ ਦੀ ਧੀ ਨੂੰ ਆਪਣੀ ਧੀ ਬਣਾ ਕੇ ਪਾਲਾਂਗੀ। ਮਨਜੋਤ ਹੁਣ ਆਪਣੇ ਤਾਇਆ ਤਾਈ ਦੇ ਨਾਲ ਰਹਿੰਦੀ ਸੀ। ਰਤਨ ਸਿੰਘ ਹੁਣ ਆਪਣੇ ਕੰਮ 'ਤੇ ਧਿਆਨ ਦੇਣ ਲੱਗਾ ਸੀ। ਉਹ ਜੋ ਵੀ ਕਮਾਉਂਦਾ, ਉਹ ਕੁਝ ਪੈਸੇ ਆਪਣੇ ਕੋਲ ਰੱਖ ਕੇ ਬਾਕੀ ਆਪਣੇ ਭਰਾ ਨੂੰ ਦੇ ਦਿੰਦਾ ਆਪਣੀ ਧੀ ਮਨਜੋਤ ਲਈ। ਸੰਤੋ ਦੇ ਆਪਣੇ ਦੋ ਬੱਚੇ ਸਨ, ਇੱਕ ਮੁੰਡਾ ਜੋਤ ਤੇ ਇੱਕ ਕੁੜੀ ਮਾਹੀ। ਉਸਨੇ ਕਦੇ ਵੀ ਆਪਣੇ ਬੱਚਿਆਂ ਤੇ ਮਨਜੋਤ ਵਿੱਚ ਕੋਈ ਫਰਕ ਨਾ ਕੀਤਾ ਤੇ ਮਨਜੋਤ ਨੂੰ ਆਪਣੀ ਧੀ ਬਣਾ ਕੇ ਪਾਲਿਆ। ਉਸਨੇ ਮਨਜੋਤ ਨੂੰ ਜੋਤ ਤੇ ਮਾਹੀ ਦੇ ਬਰਾਬਰ ਦੀ ਪੜ੍ਹਾਈ ਕਰਵਾਈ ਤੇ ਉਸ ਨੂੰ ਹਰ ਉਹ ਸੁੱਖ ਦਿੱਤਾ ਜਿਹੜਾ ਉਸਨੇ ਆਪਣੇ ਬੱਚਿਆਂ ਨੂੰ ਦਿੱਤਾ ਸੀ। ਕਾਲਜ ਪੂਰਾ ਕਰਨ ਤੋਂ ਬਾਅਦ ਮਨਜੋਤ ਤੇ ਮਾਹੀ ਕੰਪਿਊਟਰ ਦਾ ਕੋਰਸ ਕਰਨ ਲੱਗ ਪਈਆਂ। ਉੱਥੇ ਹੀ ਮਨਜੋਤ ਦੀ ਮੁਲਾਕਾਤ ਪਰਮ ਨਾਲ ਹੋਈ। ਉਹ ਵੀ ਚੰਗਾ ਪੜ੍ਹਿਆ ਲਿਖਿਆ ਮੁੰਡਾ ਸੀ ਤੇ ਚੰਗੇ ਪਰਿਵਾਰ ਤੋਂ ਸੀ, ਪਰ ਉਸ ਵਿੱਚ ਇੱਕ ਹੀ ਐਬ ਸੀ ਕਿ ਉਸ ਦੀ ਸੰਗਤ ਗਲਤ ਮੁੰਡਿਆਂ ਨਾਲ ਸੀ। ਹੌਲੀ-ਹੌਲੀ ਪਰਮ ਤੇ ਮਨਜੋਤ ਦੀ ਚੰਗੀ ਦੋਸਤੀ ਹੋ ਗਈ ਤੇ ਉਹ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ। ਮਨਜੋਤ ਦੇ ਨਾਲ ਦੀਆਂ ਸਾਰੀਆਂ ਕੁੜੀਆਂ ਜਾਣਦੀਆਂ ਸਨ ਕਿ ਪਰਮ ਚੰਗਾ ਮੁੰਡਾ ਹੈ, ਪਰ ਉਸਦੀ ਸੰਗਤ ਚੰਗੀ ਨਹੀਂ। ਤੇ ਸ਼ਾਇਦ ਉਹ ਨਸ਼ੇ ਵੀ ਕਰਦਾ ਹੈ। ਪਰ ਮਨਜੋਤ ਕਿਸੇ ਦੀ ਨਹੀਂ ਸੀ ਸੁਣਦੀ। ਉਸਨੇ ਆਪਣੀਆਂ ਅੱਖਾਂ 'ਤੇ ਪਰਮ ਦੇ ਪਿਆਰ ਦੀ ਪੱਟੀ ਬੰਨ੍ਹ ਲਈ ਸੀ। ਜੇ ਉਸ ਦੇ ਖਿਲਾਫ਼ ਕੋਈ ਕੁਝ ਕਹਿੰਦਾ ਤਾਂ ਉਹ ਉਹਨਾਂ ਨਾਲ ਲੜਨ ਨੂੰ ਜਾਂਦੀ। ਮਾਹੀ ਨੇ ਵੀ ਉਸ ਨੂੰ ਕਈ ਵਾਰ ਸਮਝਾਇਆ, ਪਰ ਉਹ ਨਾ ਮੰਨੀ। ਇੱਕ ਦਿਨ ਗੱਲ ਘਰ ਤੱਕ ਵੀ ਆ ਗਈ। ਮਾਹੀ ਨੇ ਘਰ ਸਭ ਨੂੰ ਪਰਮ ਬਾਰੇ ਦੱਸ ਦਿੱਤਾ ਸੀ ਤੇ ਸਾਰੇ ਪਰਿਵਾਰ ਵਾਲਿਆਂ ਨੇ ਮਨਜੋਤ ਨੂੰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਮੁੰਡਾ ਤੇਰੇ ਲਈ ਠੀਕ ਨਹੀਂ ਹੈ, ਅਸੀਂ ਤੇਰੇ ਲਈ ਚੰਗਾ ਮੁੰਡਾ ਦੇਖਾਂਗੇ। ਪਰ ਉਸ ਨੇ ਤਾਂ ਜਿੱਦ ਫੜ ਲਈ ਸੀ ਕਿ ਉਹ ਪਰਮ ਨਾਲ ਹੀ ਵਿਆਹ ਕਰਵਾਏਗੀ। ਸਾਰੇ ਪਰਿਵਾਰ ਵਾਲੇ ਬਹੁਤ ਪਰੇਸ਼ਾਨ ਸਨ ਕਿ ਹੁਣ ਉਹ ਕੀ ਕਰਨ। ਇੱਕ ਦਿਨ ਸੰਤੋ ਨੇ ਰਤਨ ਸਿੰਘ ਨੂੰ ਕਿਹਾ ਕਿ ਆਪਾਂ ਪਹਿਲਾਂ ਮੁੰਡੇ ਦੇ ਘਰ ਵਾਲਿਆਂ ਨਾਲ ਗੱਲ ਕਰਦੇ ਹਾਂ ਕਿ ਉਹ ਕੀ ਕਹਿੰਦੇ ਨੇ ਮੁੰਡੇ ਬਾਰੇ। ਹੋ ਸਕਦਾ ਹੈ ਜੋ ਅਸੀਂ ਸੋਚਦੇ ਹੋਈਏ ਉਹ ਗਲਤ ਹੋਵੇ। ਕਈ ਵਾਰ ਲੋਕ ਵੀ ਨਹੀਂ ਜਰਦੇ ਕਿਸੇ ਦੇ ਬੱਚੇ ਨੂੰ, ਐਵੇਂ ਬਦਨਾਮ ਕਰ ਦਿੰਦੇ ਨੇ। ਸਭ ਨੇ ਫੈਸਲਾ ਕੀਤਾ ਕਿ ਉਹ ਪਹਿਲਾਂ ਪਰਮ ਦੇ ਘਰ ਜਾ ਕੇ ਗੱਲ ਕਰਨਗੇ, ਫਿਰ ਅਗਲਾ ਕਦਮ ਚੁੱਕਣਗੇ। ਇੱਕ ਦਿਨ ਰਤਨ ਸਿੰਘ ਤੇ ਦਲੇਰ ਸਿੰਘ ਦੋਵੇਂ ਪਰਮ ਦੇ ਘਰ ਗਏ ਤੇ ਉਹਨਾਂ ਨੇ ਸਾਰੀ ਗੱਲ ਦੱਸੀ ਤੇ ਪਰਮ ਦੇ ਪਿਓ ਨੇ ਕਿਹਾ ਕਿ ਅਸੀਂ ਤਾਂ ਆਪ ਆਪਣੇ ਮੁੰਡੇ ਤੋਂ ਬਹੁਤ ਦੁਖੀ ਹਾਂ। ਸਾਡੇ ਤਿੰਨ ਬੱਚੇ ਨੇ, ਇਹ ਸਭ ਤੋਂ ਵੱਡਾ ਹੈ, ਕੁੜੀ ਅਸੀਂ ਵਿਆਹ ਦਿੱਤੀ ਹੈ ਤੇ ਛੋਟਾ ਮੁੰਡਾ ਸਾਡਾ ਬਾਹਰ ਹੈ ਤੇ ਇਹ ਇੱਥੇ ਲੋਕਾਂ ਨਾਲ ਲੜਦਾ ਫਿਰਦਾ ਹੈ, ਅੱਧੀ ਅੱਧੀ ਰਾਤ ਤੱਕ ਘਰ ਨਹੀਂ ਵੜਦਾ। ਉਹਨਾਂ ਨੇ ਸਾਫ਼ ਨਾਂਹ ਕਰ ਦਿੱਤੀ ਕਿ ਤੁਸੀਂ ਆਪਣੀ ਕੁੜੀ ਕਿਤੇ ਹੋਰ ਵਿਆਹ ਦਿਓ, ਸਾਡੇ ਮੁੰਡੇ ਨਾਲ ਤਾਂ ਤੁਹਾਡੀ ਕੁੜੀ ਦੀ ਜ਼ਿੰਦਗੀ ਖਰਾਬ ਹੋ ਜਾਵੇਗੀ। ਤੇ ਉਹ ਉੱਥੋਂ ਚੁੱਪਚਾਪ ਵਾਪਸ ਆ ਗਏ ਤੇ ਘਰ ਆ ਕੇ ਉਹਨਾਂ ਨੇ ਮਨਜੋਤ ਨੂੰ ਫਿਰ ਸਮਝਾਇਆ ਕਿ ਪਰਮ ਦੇ ਘਰਦੇ ਇਸ ਰਿਸ਼ਤੇ ਲਈ ਤਿਆਰ ਨਹੀਂ ਤੇ ਉਹ ਆਪਣੇ ਮੁੰਡੇ ਦੀ ਕੋਈ ਜ਼ਿੰਮੇਵਾਰੀ ਨਹੀਂ ਲੈ ਰਹੇ, ਅਸੀਂ ਐਵੇਂ ਕਿਵੇਂ ਤੇਰਾ ਰਿਸ਼ਤਾ ਉੱਥੇ ਕਰ ਦਈਏ। ਪਰ ਉਹ ਕਿਸੇ ਦੀ ਨਹੀਂ ਸੀ ਸੁਣ ਰਹੀ ਤੇ ਆਖਣ ਲੱਗੀ ਕਿ ਪਰਮ ਨੇ ਮੇਰੇ ਨਾਲ ਵਾਅਦਾ ਕੀਤਾ ਹੈ ਕਿ ਵਿਆਹ ਤੋਂ ਬਾਅਦ ਉਹ ਸਾਰੇ ਗਲਤ ਕੰਮ ਛੱਡ ਦੇਵੇਗਾ। ਪਰਿਵਾਰ ਵਾਲੇ ਬਹੁਤ ਪਰੇਸ਼ਾਨ ਸਨ ਤੇ ਉਹਨਾਂ ਨੇ ਮਨਜੋਤ ਨੂੰ ਸਾਫ਼ ਨਾਂਹ ਕਰ ਦਿੱਤੀ ਕਿ ਉਹ ਉੱਥੇ ਉਸਦਾ ਰਿਸ਼ਤਾ ਨਹੀਂ ਕਰ ਸਕਦੇ। ਆਖਿਰਕਾਰ ਉਸਨੇ ਆਪਣੇ ਪਰਿਵਾਰ ਦੇ ਖਿਲਾਫ਼ ਜਾ ਕੇ ਪਰਮ ਨਾਲ ਕੋਰਟ ਮੈਰਿਜ ਕਰਵਾ ਲਈ ਤੇ ਮਜਬੂਰ ਹੋ ਕੇ ਦੋਹਾਂ ਪਰਿਵਾਰਾਂ ਨੂੰ ਇਸ ਰਿਸ਼ਤੇ ਨੂੰ ਮੰਨਣਾ ਪਿਆ। ਮਨਜੋਤ ਵਿਆਹ ਕੇ ਪਰਮ ਦੇ ਘਰ ਚਲੀ ਗਈ। ਪਹਿਲਾਂ ਪਹਿਲਾਂ ਪਰਮ ਠੀਕ ਰਿਹਾ ਤੇ ਸਾਰਿਆਂ ਨੂੰ ਲੱਗਣ ਲੱਗਾ ਕਿ ਉਹ ਹੁਣ ਸੁਧਰ ਜਾਵੇਗਾ, ਪਰ ਹੌਲੀ-ਹੌਲੀ ਉਹ ਆਪਣੇ ਪੁਰਾਣੇ ਰਾਹ 'ਤੇ ਤੁਰ ਪਿਆ। ਮਨਜੋਤ ਉਸਨੂੰ ਬਹੁਤ ਸਮਝਾਉਂਦੀ, ਪਰ ਉਹ ਉਸਦੀ ਇੱਕ ਨਾ ਸੁਣਦਾ। ਹਰ ਰੋਜ਼ ਕਿਸੇ ਨਾ ਕਿਸੇ ਨਾਲ ਝਗੜਾ, ਕੋਈ ਨਾ ਕੋਈ ਉਹਨਾਂ ਦੇ ਦਰਵਾਜ਼ੇ 'ਤੇ ਉਲਾਂਭਾ ਲੈ ਕੇ ਆਇਆ ਰਹਿੰਦਾ ਤੇ ਕਈ ਵਾਰ ਤਾਂ ਗੱਲ ਥਾਣੇ ਤੱਕ ਵੀ ਪਹੁੰਚ ਜਾਂਦੀ। ਮਨਜੋਤ ਨੂੰ ਹੁਣ ਸਮਝ ਨਹੀਂ ਸੀ ਆ ਰਿਹਾ ਕਿ ਉਹ ਪਰਮ ਦਾ ਕੀ ਕਰੇ। ਇੱਕ ਦਿਨ ਉਸਦੇ ਸੱਸ ਸਹੁਰੇ ਨੇ ਉਹਨਾਂ ਨੂੰ ਜੁਦਾ ਕਰ ਦਿੱਤਾ। ਮਨਜੋਤ ਨੇ ਬਹੁਤ ਕਿਹਾ ਕਿ ਉਹ ਇਕੱਲੀ ਕਿਸ-ਕਿਸ ਨਾਲ ਲੜੇਗੀ, ਪਰ ਉਹਦੀ ਸੱਸ ਕਹਿੰਦੀ ਕਿ ਅਸੀਂ ਇਸ ਰਿਸ਼ਤੇ ਲਈ ਤਿਆਰ ਨਹੀਂ ਸੀ, ਤੂੰ ਇਹ ਵਿਆਹ ਆਪ ਕਰਵਾਇਆ ਹੈ ਤੇ ਅਸੀਂ ਤੇਰੀ ਕੋਈ ਮਦਦ ਨਹੀਂ ਕਰ ਸਕਦੇ। ਅਸੀਂ ਤਾਂ ਤੇਰੇ ਪਰਿਵਾਰ ਨੂੰ ਪਹਿਲਾਂ ਹੀ ਸਭ ਕੁਝ ਦੱਸ ਦਿੱਤਾ ਸੀ ਤੇ ਰਿਸ਼ਤੇ ਤੋਂ ਨਾਂਹ ਕਰ ਦਿੱਤੀ ਸੀ। ਤੂੰ ਖੁਦ ਵਿਆਹ ਕਰਵਾਉਣ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ, ਅਸੀਂ ਤਾਂ ਇਸਦਾ ਵਿਆਹ ਕਰਨਾ ਹੀ ਨਹੀਂ ਸੀ। ਮਨਜੋਤ ਹੁਣ ਇਕੱਲੀ ਰਹਿ ਗਈ ਸੀ ਤੇ ਉਹ ਆਪਣੇ ਪਰਿਵਾਰ ਵਾਲਿਆਂ ਨੂੰ ਵੀ ਕੁਝ ਨਹੀਂ ਸੀ ਕਹਿ ਸਕਦੀ। ਮਨਜੋਤ ਨੇ ਘਰ ਦਾ ਖਰਚ ਚਲਾਉਣ ਲਈ ਇੱਕ ਪ੍ਰਾਈਵੇਟ ਨੌਕਰੀ ਕਰ ਲਈ। ਹੌਲੀ-ਹੌਲੀ ਉਸਦੇ ਵਿਆਹ ਨੂੰ 1.5 ਸਾਲ ਹੋ ਚੁੱਕੇ ਸੀ ਤੇ ਉਸਦੇ ਕੋਲ ਇੱਕ ਮੁੰਡਾ ਵੀ ਹੋ ਗਿਆ ਸੀ। ਹੁਣ ਪਰਮ ਨੇ ਗਲਤ ਮੁੰਡਿਆਂ ਦਾ ਸਾਥ ਛੱਡ ਦਿੱਤਾ ਤੇ ਨੌਕਰੀ ਕਰ ਲਈ। ਪਰ ਹੁਣ ਉਸਨੇ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਉਹ ਜੋ ਵੀ ਕਮਾਉਂਦਾ, ਸਾਰੇ ਪੈਸੇ ਸ਼ਰਾਬ ਵਿੱਚ ਉਡਾ ਦਿੰਦਾ।
ਉਹ ਇੱਕ ਮੁਸੀਬਤ ਵਿੱਚੋਂ ਨਿਕਲ ਕੇ ਦੂਜੀ ਵਿੱਚ ਫਸ ਗਈ ਸੀ। ਮਨਜੋਤ ਦਾ ਬੇਟਾ ਜਦੋਂ ਥੋੜ੍ਹਾ ਵੱਡਾ ਹੋਇਆ ਤਾਂ ਉਸਨੇ ਆਪਣੀ ਨੌਕਰੀ ਦੁਬਾਰਾ ਸ਼ੁਰੂ ਕਰ ਦਿੱਤੀ। ਉਸਨੇ ਘਰ ਖਰਚ ਤੇ ਆਪਣੇ ਬੇਟੇ ਦਾ ਖਰਚ ਵੀ ਤਾਂ ਦੇਖਣਾ ਸੀ। ਪਰਮ ਤਾਂ ਉਸਨੂੰ ਜੋ ਪੈਸੇ ਦਿੰਦਾ, ਉਹ ਉਹ ਤੋਂ ਥੋੜ੍ਹੇ-ਥੋੜ੍ਹੇ ਕਰਕੇ ਲੈ ਜਾਂਦਾ ਸੀ। ਤੇ ਜੇ ਉਹ ਕੁਝ ਕਹਿੰਦੀ ਤਾਂ ਉਹ ਉਸਨੂੰ ਮਾਰਨ ਤੱਕ ਜਾਂਦਾ ਸੀ, ਇਸ ਲਈ ਉਹ ਚੁੱਪ ਹੋ ਜਾਂਦੀ। ਉਹ ਆਪਣੇ ਬੇਟੇ ਨੂੰ ਆਪਣੀ ਸੱਸ ਕੋਲ ਛੱਡ ਦਿੰਦੀ ਤੇ ਆਪ ਨੌਕਰੀ ਕਰਦੀ। ਹੁਣ ਉਹ ਬਹੁਤ ਪਛਤਾ ਰਹੀ ਸੀ ਕਿ ਜੇ ਉਹ ਆਪਣੇ ਪਰਿਵਾਰ ਦੀ ਗੱਲ ਮੰਨ ਲੈਂਦੀ ਤਾਂ ਸ਼ਾਇਦ ਅੱਜ ਉਹ ਸੁਖੀ ਹੁੰਦੀ। ਉਹ ਇਹ ਸਭ ਲਈ ਕਿਸੇ ਨੂੰ ਦੋਸ਼ ਨਹੀਂ ਸੀ ਦੇ ਸਕਦੀ ਤੇ ਕਿਸੇ ਤੋਂ ਕੋਈ ਮਦਦ ਤੇ ਹਮਦਰਦੀ ਦੀ ਉਮੀਦ ਵੀ ਨਹੀਂ ਸੀ ਕਰ ਸਕਦੀ। ਤੇ ਜਿਸ ਪਿਆਰ ਲਈ ਉਹ ਸਾਰਿਆਂ ਨਾਲ ਲੜੀ, ਅੱਜ ਉਸਨੂੰ ਹੀ ਉਸਦੀ ਪਰਵਾਹ ਨਹੀਂ ਸੀ। ਉਸਨੂੰ ਸਿਰਫ਼ ਆਪਣੀ ਐਸ਼ਪਰਸਤੀ ਚਾਹੀਦੀ ਸੀ। ਉਸਨੂੰ ਮਨਜੋਤ ਦੀ ਦੁੱਖ ਤਕਲੀਫ਼ ਨਾਲ ਕੋਈ ਫ਼ਰਕ ਨਹੀਂ ਸੀ ਪੈਂਦਾ। ਅੱਜ ਉਸਨੂੰ ਆਪਣੀ ਮਰੀ ਮਾਂ ਯਾਦ ਆ ਰਹੀ ਸੀ। ਤੂੰ ਮੈਨੂੰ ਪੈਦਾ ਕਿਉਂ ਕੀਤਾ? ਜੇ ਕਰਨਾ ਸੀ ਤਾਂ ਮੈਨੂੰ ਛੱਡ ਕੇ ਕਿਉਂ ਗਈ? ਅੱਜ ਉਸ ਲਈ ਆਪਣਾ ਰਿਸ਼ਤਾ ਉਸਦੀ ਮਜਬੂਰੀ ਬਣ ਗਿਆ ਸੀ, ਜਿਸ ਨੂੰ ਉਹ ਮਜਬੂਰ ਹੋ ਕੇ ਨਿਭਾ ਰਹੀ ਸੀ। ਤੇ ਉਹ ਆਪਣੀ ਤਕਲੀਫ਼ ਕਿਸੇ ਨਾਲ ਸਾਂਝੀ ਨਹੀਂ ਸੀ ਕਰ ਸਕਦੀ ਤੇ ਸਿਰਫ਼ ਉਹ ਆਪਣੇ ਦੁੱਖ ਆਪਣੀ ਮਾਂ ਨੂੰ ਦੱਸ ਸਕਦੀ ਸੀ ਤੇ ਉਹ ਅੱਜ ਉਸ ਦੇ ਕੋਲ ਨਹੀਂ ਸੀ। ਪਰਮ ਨੂੰ ਉਹ ਬਹੁਤ ਸਮਝਾਉਂਦੀ, ਪਰ ਉਸਦੇ ਤਾਂ ਕੰਨ 'ਤੇ ਜੂੰ ਨਹੀਂ ਸੀ ਖਿਸਕ ਰਹੀ ਤੇ ਉਹ ਉਸਦੀ ਗੱਲ ਇੱਕ ਕੰਨ ਤੋਂ ਸੁਣ ਕੇ ਦੂਜੇ ਨੂੰ ਕੱਢ ਦਿੰਦਾ। ਉਹ ਆਪਣੀ ਦੁਨੀਆ ਵਿੱਚ ਮਸਤ ਸੀ ਤੇ ਉਹਨੂੰ ਹੋਰ ਕਿਸੇ ਦੀ ਕੋਈ ਪਰਵਾਹ ਨਹੀਂ ਸੀ, ਨਾ ਮਾਪਿਆਂ ਦੀ, ਨਾ ਆਪਣੇ ਬੇਟੇ ਦੀ ਤੇ ਨਾ ਮਨਜੋਤ ਦੀ, ਜਿਸ ਨੇ ਉਸ ਲਈ ਆਪਣੇ ਸਾਰੇ ਰਿਸ਼ਤੇ ਖ਼ਰਾਬ ਕਰ ਲਏ।